ਜਸਵਿੰਦਰ, ਹੈਲੋ, ਕੀ ਗੱਲ ਆ? ਤਾਂ ਉੱਠ। ਮੈਂ ਵੇਖਣ ਡਿਆ ਵਾਂ ਵੀ ਤੂੰ ਐਦਾਂ ਡਿੱਗੀ ਢੱਠੀ ਪਈ ਰਹਿਨੀ ਆ, ਨਾ ਕੋਈ ਗੱਲ ਕਰਨੀ ਨਾ ਬਾਤ, ਚੁੱਪ ਜੀ ਹੋ ਰਹਿਨੀ ਆ, ਕੀ ਚੱਕਰ ਕੀ ਆ?
ਮੇਰਾ ਸਰੀਰ ਨਹੀਂ ਠੀਕ, ਸਿਰ ਮੇਰਾ ਤੇ ਉੱਠਦਾ ਹੀ ਨਹੀਂ ਮੰਜੀ ਤੋਂ। ਪਤਾ ਨਹੀਂ ਕੀ ਗੱਲ, ਸਿਰ ਪੀੜ ਬੜੀ ਹੁੰਦੀ ਆ।
ਤੇ ਫਿਰ ਤੂੰ ਕੋਈ ਦਵਾਈ ਦਾਰੂ ਲੈ ਆ, ਟੈਸਟ ਕਰਾ ਲੈਨੇ ਆ ਤੇਰੇ, ਬਹੁਤੀ ਗੱਲ ਆ।
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਨੂੰ ਟੈਸਟਾਂ ਦੀ ਕੋਈ ਲੋੜ ਨਹੀਂ।
ਹਾਂ।
ਮੈਂ ਅਸਲ 'ਚ ਨਾ ਮੁੰਡੇ ਦੀ ਟੈਨਸ਼ਨ ਲੈ ਗਈ ਅੰਦਰੇ ਅੰਦਰੇ।
ਮੁੰਡੇ ਦੀ ਕਾਹਦੀ ਤੂੰ ਟੈਨਸ਼ਨ ਲੈ ਗਈ?
ਮੈਂ ਤਾਂ ਤੁਹਾਨੂੰ ਡਰਦੀ ਨੇ ਨਹੀਂ ਦੱਸਿਆ ਵੀ ਪਿਓ ਪੁੱਤ ਲੜਨਗੇ, ਘਰ 'ਚ ਕਪੱਤ ਪੈ ਜਾਏਗਾ।
ਕਪੱਤ ਪੈ ਜਾਏਗਾ?
ਕਿੰਨੇ ਦਿਨ ਹੋ ਗਏ, ਇੱਕ ਦਿਨ ਮੈਂ ਇਦਾਂ ਗੱਲ ਕੀਤੀ ਜਿੱਦਣ ਮੈਂ ਜੀਵਨ ਵੱਲੋਂ ਹੋ ਕੇ ਆਈ।
ਅੱਛਾ।
ਇੰਨੀ ਗੱਲ ਕਰਦੀ ਜੀ, ਉਹਨੂੰ ਫੋਨ ਆ ਗਿਆ ਉਹ ਕੁੜੀ ਦਾ, ਇਹਦੀ ਭਤੀਅ ਦਾ।
ਅੱਛਾ।
ਤੇ ਪਤਾ ਨਹੀਂ ਉਹਨੇ ਕੀ ਕਿਹਾ, ਕੀ ਨਹੀਂ ਕਿਹਾ, ਤੇ ਇਹ ਮੇਰੇ ਦੁਆਲੇ ਹੋ ਗਿਆ ਜਦੋਂ ਫੋਨ ਕੱਟਿਆ ਗਿਆ। ਤੇ ਮੈਨੂੰ ਆਂਦਾ ਵੀ ਤੂੰ ਜੇ ਤੇ ਰਿਸ਼ਤਾ ਦੋਵਾਂ ਜੀਆਂ ਨੇ ਜਾ ਕੇ ਹੱਥ ਜੋੜ ਕੇ ਮੰਗਣਾ ਜੇ ਤੇ ਠੀਕ ਹੀ, ਤੇ ਮੈਂ ਕੁਛ ਖਾ ਕੇ ਮਰ ਜਾਣਾ। ਮੈਂ ਤੇ ਉਹ ਗੱਲ ਅੰਦਰ ਹੀ ਅੰਦਰ ਗਮ ਹੀ ਲੱਗ ਗਿਆ ਮੈਨੂੰ, ਮੈਂ ਦੱਸ ਹੁਣ ਕੀ।
ਉਹ ਖਾ ਕੇ ਮਰ ਜਾਣਾ?
ਆਂਦਾ ਮੈਂ ਬਚਣਾ ਹੀ ਨਹੀਂ ਜੇ ਮੇਰਾ ਉਹ ਕੁੜੀ ਨਾਲ ਰਿਸ਼ਤਾ ਨਾ ਹੋਇਆ। ਮੈਂ ਦੱਸ ਹੁਣ ਕੀ ਕਰਾਂ, ਮੈਂ ਤੇ ਡਰਦੀ ਨਹੀਂ ਦੱਸਣ ਡਈ।
ਇਹਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਪਤਾ ਨਹੀਂ ਹੁਣ ਕੀ ਬਣਨਾ ਸਾਡੇ ਘਰ ਦਾ। ਮੈਂ ਤਾਂ ਨਹੀਂ ਹਾਂ ਵੀ ਚੱਲ ਮੁੰਡੇ ਦੀਆਂ ਕੋਈ ਚਾਰ ਚੀਜ਼ਾਂ ਹੋਰ ਬਣਾਵਾਂਗੇ, ਕਿਤੇ ਕੱਲ ਨੂੰ ਸੌਖਾ ਰਹੇਗਾ।
ਮੈਂ ਤੈਨੂੰ ਇੱਕ ਗੱਲ ਦੱਸਾਂ, ਤੂੰ ਨਾ ਚਿੰਤਾ ਨਾ ਕਰ ਕਿਸੇ ਗੱਲ ਦੀ ਵੀ, ਤੇ ਛੱਡ ਦੇ ਸਾਰੀਆਂ ਗੱਲਾਂ। ਜੇ ਇਹਨੇ ਕੋਈ ਮਾੜਾ ਚੰਗਾ ਕੰਮ ਕਰ ਲਿਆ, ਸਾਡਾ ਘਰ ਬਰਬਾਦ ਹੋ ਜਾਣਾ ਹੈ। ਇਹਦੇ ਕਰਕੇ ਤਾਂ ਅਸੀਂ ਤੁਰੇ ਫਿਰਨੇ ਆ। ਨਾਲੇ ਸਿਆਣਿਆਂ ਨੇ ਕਿਹਾ ਵਾ, ਜਿਨ੍ਹਾਂ ਰਾਹਾਂ ਲਈ ਮੈਂ ਸਾਰ ਨਾ ਜਾਣਾ, ਉਹਨਾਂ ਰਾਹਾਂ ਤੇ ਤੁਰਨਾ ਪਿਆ। ਸਾਡਾ ਹੁਣ ਉਹ ਟਾਈਮ ਆ ਗਿਆ, ਠੀਕ ਹੈ ਨਾ? ਤੇ ਜੇ ਨਹੀਂ ਨਾ ਮੰਨਦਾ, ਕਰ ਦੇ ਤੂੰ ਜੋ ਹੈਗਾ।
ਤੇ ਮੈਂ ਫਿਰ ਭੈਣ ਨੂੰ ਕੀ ਕਵਾਂਗੀ? ਉਦੋਂ ਦਾ ਮੈਂ ਤੈਨੂੰ ਡਰਦੀ ਨੇ ਨਹੀਂ ਫੋਨ ਲਾਇਆ।
ਕੋਈ ਗੱਲ ਨਹੀਂ, ਭੈਣ ਨੂੰ ਕਿਹੜੀ ਅਸੀਂ ਹਾਂ ਕਰਤੀ, ਅਸੀਂ ਕਿਹੜਾ ਕੋਈ ਠਾਕਾ ਲਾਇਆ ਵਾ ਜਾਂ ਉੱਥੇ ਕੋਈ ਵੇਖ ਵਿਖਾਲਾ ਕੀਤਾ ਵਾ। ਉਹਨੂੰ ਕਹਿ ਦੀਂ ਵੀ ਰਿਸ਼ਤਾ ਇਧਰੋਂ ਹੋ ਗਿਆ ਵਾ, ਠੀਕ ਆ ਕਿ ਨਹੀਂ?
ਫਿਰ ਉਹਨੂੰ ਫੋਨ ਲਾ ਕੇ ਦੱਸ ਦਾਂਗੀ।
ਉਹਨੂੰ ਫੋਨ ਲਾ ਕੇ ਦੱਸ ਦੇ। ਤੇ ਇੱਕ ਤਰੀਕਾ ਵਰਤ ਹੁਣ, ਤੈਨੂੰ ਮੈਂ ਇੱਕ ਗੱਲ ਦੱਸਾਂ। ਹੁਣ ਤੂੰ ਏਦਾਂ ਕਰ ਵੀ ਫਿਰ ਵੀ ਸ਼ਰੀਕ ਨੇ ਤੇ ਇਹਦਾ ਤੇ ਹੋ ਗਿਆ ਦਿਮਾਗ ਖਰਾਬ, ਇਹ ਤਾਂ ਸਮਝਦਾ ਨਹੀਂ ਇਹ ਗੱਲ ਨੂੰ, ਇਹਦੀ ਅਣਖ ਮਰ ਗਈ ਆ। ਤੇ ਇੰਨੇ ਥੱਲੇ ਵੀ ਨਾ ਉਹਨਾਂ ਦੇ ਲੱਗੀਏ ਤੇ ਕੰਮ ਹੁਣ ਕਿਸ ਤਰੀਕੇ ਨਾਲ ਕਰ ਲਈਏ।
ਹੁਣ ਕਿੱਦਾਂ ਕਰੀਏ, ਦੱਸੋ, ਮੈਨੂੰ ਨਹੀਂ ਜੇ ਸਮਝ ਲੱਗਦੀ ਹੁਣ।
ਹੁਣ ਤੂੰ ਏਦਾਂ ਕਰ, ਗੱਲ ਤੂੰ ਹੀ ਕਰੀਂ ਸਾਰੀ, ਮੇਰੇ ਕੋਲ ਨਾ ਕਰਾ। ਤੇ ਦੱਸੀਂ ਤੈਨੂੰ ਮੈਂ ਜਾਣਨਾ ਕਰਨਾ ਕੀ ਆ। ਤੂੰ ਹੁਣ ਏਦਾਂ ਕਰ ਵੀ ਫੋਨ ਕਰਕੇ ਤੇ ਜੀਵਨ ਨੂੰ ਸੱਦ ਇੱਥੇ ਆਪਣੇ ਘਰ।
ਆ ਜਾਊਗੀ?
ਮੇਰੀ ਗੱਲ ਸੁਣ, ਜੇ ਮੁੰਡਾ ਕਹਿੰਦਾ ਮੈਂ ਉਸੇ ਕੁੜੀ ਨਾਲ ਹੀ ਵਿਆਹ ਕਰਾਉਣਾ, ਇਹਦਾ ਮਤਲਬ ਵੀ ਮੁੰਡੇ ਦੀ ਤੇ ਕੁੜੀ ਦੀ ਗੱਲਬਾਤ ਵਾ।
ਗੱਲਬਾਤ ਹੈਗੀ ਆ ਤੇ ਕੁੜੀ ਦਾ ਫੋਨ ਆਇਆ, ਹੁਣ ਤੇ ਮੇਰੇ ਸਾਹਮਣੇ ਆ ਗਿਆ, ਹੁਣ ਮੈਂ ਕੀ ਦੱਸਾਂ ਤੁਹਾਨੂੰ?
ਸੁਣ ਲੈ ਪਹਿਲਾਂ ਮੇਰੀ ਗੱਲ, ਜੇ ਕੁੜੀ ਦੀ ਗੱਲਬਾਤ ਆ ਤੇ ਇਹ ਹੋ ਨਹੀਂ ਸਕਦਾ ਵੀ ਉਹਨੇ ਆਪਣੀ ਭੂਆ ਨਾਲ ਗੱਲ ਨਾ ਕੀਤੀ ਹੋਏ।
ਇਸੇ ਕੁੜੀ ਦਾ ਉਹ ਰਿਸ਼ਤਾ ਕਰਾਉਂਦੀ ਸੀ ਨਾ ਉਦੋਂ।
ਗੱਲ ਤੇ ਇਹੋ ਹੀ ਆ।
ਠੀਕ ਹੈ ਕਿ ਨਹੀਂ?
ਗੱਲ ਇਹ ਸੱਚੀ, ਉਹ ਆਈ ਸੀ ਇਸੇ ਕੁੜੀ ਵੱਲੋਂ, ਆਂਦੀ ਸੀਗੀ ਵੀ ਬੜੀ ਸੋਹਣੀ, ਮੈਂ ਤਾਂ ਭਲਾ ਵੇਖੀ ਨਹੀਂ।
ਜ਼ਰੂਰ ਉਹਨੂੰ ਪਤਾ ਹੋਊਗਾ ਤੇ ਉਹਨੂੰ ਘਰ ਸੱਦ ਕੇ ਨਾ ਤੇ ਇੰਨੀ ਗੱਲ ਕਹਿ ਦੇ, ਮਹਿਸੂਸ ਨਾ ਹੋਣ ਦੇਈਂ। ਆਖੀਂ ਚੱਲ ਅਸੀਂ ਤੇ ਆਪੋ ਚ ਇੱਕੋ ਪਰਿਵਾਰ ਆ ਤੇ ਤੂੰ ਏਦਾਂ ਕਰ ਵੀ ਆਹ ਜਿਹੜੀ ਕੁੜੀ ਆ ਨਾ, ਸਾਨੂੰ ਬੜੀ ਵਧੀਆ ਲੱਗਦੀ ਆ। ਇਹ ਨਾ ਕਹੀਂ ਮੇਰੇ ਮੁੰਡੇ ਨੂੰ ਚੰਗੀ ਲੱਗਦੀ ਆ।
ਨਹੀਂ, ਨਹੀਂ।
ਤੂੰ ਆਖੀਂ ਮੈਨੂੰ ਕੁੜੀ ਬੜੀ ਵਧੀਆ ਲੱਗਦੀ ਆ, ਮੈਨੂੰ ਕੁੜੀ ਪਸੰਦ ਵਾ ਤੇ ਤੂੰ ਇਹਦਾ ਰਿਸ਼ਤਾ ਕਰਾ ਦੇ। ਤੇ ਇਹਦਾ ਝੁਲਾ ਕਰਕੇ ਤੇ ਇਹਨੂੰ ਗਲੋਂ ਲਾਹ। ਠੀਕ ਆ ਕਿ ਨਹੀਂ? ਜੋ ਹੋਊਗੀ ਵੇਖੀ ਜਾਊਗੀ।
ਮੇਰੇ ਘਰ ਚ ਮੁੜ ਕੇ ਜੋ ਜੀ ਕਰੇ ਉਹ ਸ਼ਰੀਕ ਕਰਨਗੇ, ਉਹਨੇ ਆਪਣੀ ਭੂਆ ਦੀ ਮੰਨਣੀ।
ਮੇਰੀ ਗੱਲ ਸੁਣ, ਹੁਣ ਸਮਝੌਤਾ ਕਰਨਾ ਪੈਣਾ, ਕੀ ਕਰੀਏ ਦੱਸ, ਜਾਈਏ ਫਿਰ ਕਿੱਧਰ ਨੂੰ?
ਬਸ ਹੁਣ ਦਿਨ ਹੀ ਕੱਢਣੇ ਜਿਹੜੇ, ਆਪਣੀ 4 ਸਾਲ ਜ਼ਿੰਦਗੀ ਆ, ਮਾੜੀ ਚੰਗੀ ਜੀ ਜਾਂਗੇ, ਆਪੇ ਫਿਰ ਫਸਿਆ ਰਹੇਗਾ, ਅਸੀਂ ਕਿਹੜਾ ਇਹਦੇ ਨਾਲ ਸਾਰੀ ਉਮਰ ਬੈਠੇ ਰਹਿਣਾ।
ਮਾੜਾ ਚੰਗਾ ਜੋ ਹੋਏਗਾ ਇਹ ਆਪੇ ਝੱਲੇਗਾ, ਸਾਨੂੰ ਕੋਈ ਫਿਕਰ ਨਹੀਂ।
ਕਿਸੇ ਦਿਨ ਨੂੰ ਇਹ ਮੁੰਡਾ ਜ਼ਰੂਰ ਪਛਤਾਏਗਾ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦੀ।
ਇਹਦੀ ਮੱਤ ਤੇ ਪਰਦਾ ਪੈ ਗਿਆ ਵਾ। ਤੇ ਤੂੰ ਆਪਣੀ ਨਾ ਭੈਣ ਨੂੰ ਮਾੜਾ ਜਿਹਾ ਫੋਨ ਲਾ ਕੇ ਦੱਸ ਦੇ ਵੀ ਇਦਾਂ ਸਾਡੇ ਸੱਕੇ ਹੀ ਆ ਗਵਾਂਢ, ਪਤਾ ਹੀ ਆ ਉਹਨਾਂ ਨੂੰ, ਤੇ ਉਹ ਡਏ ਆ ਰਿਸ਼ਤਾ ਕਰਾਉਣ, ਠੀਕ ਆ ਕਿ ਨਹੀਂ? ਤੇ ਭੈਣ ਹੁਣ ਇਹ ਆ ਵੀ ਤੇਰੇ ਵਾਲਾ ਰਿਸ਼ਤਾ ਜਿਹੜਾ ਬਾਅਦ ਚ ਵੇਖਾਂਗੇ, ਜੇ ਤੇ ਇਹ ਸਿਰੇ ਚੜ੍ਹ ਗਿਆ ਠੀਕ ਆ, ਜੇ ਨਾ ਕੋਈ ਗੱਲਬਾਤ ਹੋਊ ਤੇ ਫਿਰ ਤੇਰੇ ਵਾਲਾ ਵੇਖ ਲਾਂਗੇ।
ਚਲੋ ਫਿਰ ਕਰ ਲੈਂਦੀ ਆ ਗੱਲ।
ਹੈਂ?
ਕਰ ਲੈਂਦੀ ਆ।
ਐਸ ਤਰੀਕੇ ਨਾਲ ਕੰਮ ਕਰਕੇ ਨਾ ਤੇ ਆਪਣੀ ਇੱਜ਼ਤ ਬਚਾ ਮਾੜੀ ਮੋਟੀ ਜੇ ਬਚਦੀ ਆ।
ਤੇ ਤੁਸੀਂ ਮੈਨੂੰ ਕਹਿੰਦੇ ਜੇ ਵੀ ਇਹਨੂੰ ਫੋਨ ਲਾ ਕੇ ਸੱਦ, ਤੇ ਮੇਰੇ ਕੋਲ ਕਿਹੜਾ ਨੰਬਰ ਵਾ?
ਇਹ ਜਿਹੜਾ ਤੇਰਾ ਮੁੰਡਾ ਵਾ ਨਾ, ਇਹਦੇ ਕੋਲ ਸਾਰਾ ਕੁਝ ਹੋਣਾ ਵਾ। ਇਹਨੂੰ ਕਹਿ ਵੀ ਉਹਦਾ ਨੰਬਰ ਲੈ ਕੇ ਦੇ, ਮੈਂ ਗੱਲ ਕਰਨੀ ਆ। ਇਹਨੂੰ ਵਿਚਲੀ ਗੱਲ ਨਾ ਦੱਸੀਂ ਸਾਰੀ ਵੀ ਆਹ ਗੱਲ ਆ। ਨਾ ਤੈਨੂੰ ਨੰਬਰ ਦੇਗਾ ਤੇ ਗੱਲ ਕਰੀਂ।
ਚੱਲ ਮੈਂ ਪਹਿਲਾਂ
ਇਹ ਭੈਣ ਨਾਲ ਗੱਲ ਮੀਸਣਾ ਹੀ ਉਹ ਮੀਸਣਾ।
ਭੈਣ ਨਾਲ ਗੱਲ ਕਰਕੇ ਤੇ ਫੇਰ ਇਹਦੇ ਕੋਲ ਕਰਨੀ ਆ, ਜੇ ਦੇ ਦੇਗਾ ਨੰਬਰ, ਦੇ ਹੀ ਦੇਣਾ ਪਹਿਲੀ ਗੱਲ ਤੇ। ਉਹ ਤੇ ਮਰੀ ਚੱਲਿਆ ਵਾ, ਮਰੀ ਚੱਲਿਆ ਵਾ ਉਹ ਕੁੜੀ ਦੇ ਮਗਰ ਹੀ ਬਸ।
ਆਹੋ।
ਹੁਣ ਤੇਰੀ ਸਗਾਤ ਮੈਂ ਤੇ ਵੇਖੀ ਵੀ ਨਹੀਂ ਵੀ ਹੈ ਕਿੱਦਾਂ ਦੀ।
ਉਹ ਮੇਰੀ ਗੱਲ ਸੁਣ, ਇਹਨਾਂ ਗੱਲਾਂ ਮਗਰ ਨਾ ਪੈ। ਹੁਣ ਮੈਂ ਜਿੱਦਾਂ ਤੈਨੂੰ ਕਿਹਾ ਉਦਾਂ ਕਰ ਲੈ ਚੁੱਪ ਕਰਕੇ। ਚੰਗਾ, ਮੈਂ ਜਰਾ ਕਿਤੇ ਲੈ ਗਿਆ ਮੋਟਰ ਤੇ।
ਪਤਾ ਨਹੀਂ ਕੀ ਗੱਲ, ਅੱਜ ਫੋਨ ਕਿਉਂ ਨਹੀਂ ਲੱਗ ਗਿਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਕਰਨ ਡੇ ਜੀ?
ਕੁਝ ਨਹੀਂ, ਬਸ ਕੰਮ ਕਾਰ ਕਰਦਾ, ਤੁਸੀਂ ਦੱਸੋ।
ਅਸੀਂ ਵੀ ਭੈਣੇ ਠੀਕ ਠਾਕ, ਕੀ ਤੈਨੂੰ ਮੈਂ ਦੱਸਾਂ।
ਕਿਉਂ, ਕੀ ਹੋਇਆ? ਕਿਉਂ ਮੈਨੂੰ ਦੱਸਿਆ ਨਹੀਂ ਤੁਸੀਂ ਬਾਅਦ ਵਿੱਚ ਰਿਸ਼ਤੇ ਬਾਰੇ ਕੁਝ?
ਰਿਸ਼ਤੇ ਬਾਰੇ ਤੈਨੂੰ ਮੈਂ ਕੀ ਦੱਸਣਾ ਸੀ? ਮੇਰਾ ਤਾਂ ਮੁੰਡਾ ਹੀ ਨਿਕੰਮਾ ਨਿਕਲ ਆਇਆ। ਉਹ ਗਵਾਂਢ ਆਪਣੀ ਜੀਵਨ ਨੀ ਗੀ।
ਹਾਂ, ਹਾਂ।
ਨੀ ਭੈਣਾ, ਉਹਨੇ ਲਿਆਂਦੀ ਆਪਣੀ ਭਤੀਜੀ।
ਹਾਂ।
ਮੇਰਾ ਤਾਂ ਜੀ ਨਹੀਂ ਕਰਦਾ ਤੈਨੂੰ ਦੱਸਣ ਦਾ, ਮੈਂ ਤਾਂ ਕਿਹਾ ਹੋ ਸਕਦਾ ਸਮਝਾਵਾਂਗੀ ਤੇ ਸਮਝ ਜੇਗਾ।
ਹਾਂ।
ਆਂਦਾ ਉੱਥੇ ਰਿਸ਼ਤਾ ਕਰਾਉਣਾ ਉਹ ਕੁੜੀ ਵੱਲ।
ਮੈਂ ਤੇ ਫਿਰ ਹੁਣ ਇੱਧਰ ਮੈਂ ਹੁਣ ਜਵਾਬ ਦੇ ਦਾਂ ਫਿਰ ਅਗਲਿਆਂ ਨੂੰ?
ਮੈਂ ਤੈਨੂੰ ਕੀ ਦੱਸਾਂ, ਜਿੱਦਾਂ ਵੀ ਕਰ ਸਕਦੀ ਆ ਨਾ, ਮੇਰੀ ਭੈਣ ਛੋਟੀ ਆ ਤੂੰ, ਉਦਾਂ ਕਰਕੇ ਆਪਣੇ ਪ੍ਰਾਹੁਣੇ ਨੂੰ ਸਮਝਾ ਲਾ ਵੀ ਚੱਲ ਹੁਣ ਇੱਕ ਵਾਰੀ ਮੈਨੂੰ ਇੱਧਰ ਵੇਖ ਲੈਣ ਦੇ, ਜੇ ਤੇ ਗੱਲ ਇੱਧਰ ਬਣ ਜੂਗੀ ਤੇ ਇੱਥੇ ਫਿਰ ਤੂੰ ਜਵਾਬ ਦੇ ਦੀਂ, ਜੇ ਨਾ ਬਣੂ ਫਿਰ ਮੈਂ ਇੱਧਰ ਵਾਲਾ ਵੇਖ ਲਾਂਗੀ, ਹੁਣ ਕੀ ਕਰਾਂ?
ਚੱਲ ਪਤਾ ਕੀ ਕਰ, ਤੈਨੂੰ ਮੈਂ ਸਹੀ ਸਲਾਹ ਦਿੰਦੀ ਆ, ਮੇਰੇ ਘਰ ਵਾਲੇ ਨੇ ਨਹੀਂ ਕੁਛ ਕਹਿਣਾ, ਤੈਨੂੰ ਪਤਾ ਉਹ ਨਹੀਂ ਇੰਨਾ ਕਿਸੇ ਦੀ ਗੱਲ 'ਚ ਇੰਟਰਫੇਅਰ ਕਰਦਾ। ਪਤਾ ਕੀ ਕਰ, ਤੂੰ ਬਚਾ ਆਪਣਾ ਘਰ, ਜਿੱਥੇ ਮੁੰਡਾ ਕਹਿੰਦਾ ਉੱਥੇ ਕਰਾ, ਕਿਉਂਕਿ ਜੇ ਅਸੀਂ ਕਿਤੇ ਕਰਾ ਦਾਂਗੇ, ਉਹਨਾਂ ਦੋਵਾਂ ਜੀਆਂ ਦੀ ਮੁੜ ਕੇ ਬਣੀ ਨਾ ਤੇ ਫਿਰ ਕੀ ਫਾਇਦਾ ਵਾ?
ਹਾਏ ਵੇ, ਫੇਰ ਵੀ ਤੂੰ ਵੀ ਨਿੱਕੀ ਯਾਰ, ਕਿੰਨੀ ਵਧੀਆ ਸਮਝਦਾਰ ਗੱਲ ਕਰਨ ਡਈ ਆ, ਪਰ ਮੈਨੂੰ ਤੇ ਮਾਸਾ ਸਮਝ ਨਹੀਂ ਆਉਂਦੀ। ਚੱਲ ਮੈਂ ਕਰਕੇ ਵੇਖਨੀ ਇੱਧਰ ਗੱਲ ਪਿੰਦਰ ਦੇ ਨਾਲ।
ਮੇਰੀ ਗੱਲ ਸੁਣ, ਕੋਈ ਫਿਕਰ ਨਾ ਕਰ ਤੇ ਕੋਈ ਨਹੀਂ, ਆਪਣਾ ਕਰੋ ਤੁਸੀਂ, ਸਾਨੂੰ ਕੋਈ ਗੁੱਸਾ ਨਹੀਂ।
ਚੱਲ ਠੀਕ ਆ ਫਿਰ, ਹੈਂ। ਹਜੇ ਮੈਂ ਥੋੜੀ ਜਿਹੀ ਟੈਨਸ਼ਨ 'ਚ, ਮੈਂ ਬਾਅਦ 'ਚ ਗੱਲ ਕਰਾਂਗੀ ਤੇਰੇ ਨਾਲ।
ਚੱਲ ਚੰਗਾ, ਠੀਕ ਆ ਭੈਣ, ਓਕੇ।
ਚੰਗਾ ਚੰਗਾ ਬਾਊ, ਚੰਗਾ। ਓਕੇ। ਫੇਰ ਵੀ ਚੰਗੀ ਓ, ਜਿਹੜੀ ਅਗਲੀ ਨੇ ਮੰਨ ਲਈ ਏ, ਜੇ ਕੋਈ ਉਹੋ ਜਿਹੀ ਹੁੰਦੀ ਤੇ ਮੰਨਦੀ ਨਾ। ਇੱਥੇ ਬਹਿ, ਮੇਰੀ ਗੱਲ ਸੁਣ, ਮੈਂ ਤੈਨੂੰ ਉਡੀਕਣ ਡਈ ਹਾਂ।
ਹਾਂਜੀ।
ਤੇ ਨਾਲੇ ਗੱਲ ਸੁਣ ਮੇਰੀ, ਉਹ ਤਾਂ ਅੱਧੀ ਬਾਂਹ ਦੀ ਹੈ ਪਾਈ ਹੈ ਟੀ-ਸ਼ਰਟ, ਠੰਡ ਲਵਾ ਕੇ ਬਹਿ ਜਾਏਗਾ।
ਉਹ ਮੰਮੀ, ਕੰਮ ਕਰਨ ਡਿਆ ਹਾਂ ਮੋਟਰ ਤੇ। ਉਹ ਜੈਕਟ ਮੈਂ ਉੱਥੇ ਲਾਹ ਕੇ ਰੱਖੀ ਤੇ ਚੇਤਾ ਭੁੱਲ ਗਿਆ। ਕੋਈ ਨਹੀਂ, ਡੈਡੀ ਨੇ ਲੈ ਆਉਣੀ।
ਇਹ ਨਾ ਡੈਡੀ ਨੂੰ ਚੇਤਾ ਨਾ ਕੋਈ ਚੁੱਕ ਕੇ ਲੈ ਜਾਏ, ਸੜਕ ਤੇ ਬੰਬੀ।
ਨਹੀਂ, ਦੇਤੀ ਸੀ ਆਵਾਜ਼, ਆਂਦੇ ਲੈ ਆਉਣਾ, ਕੋਈ ਨਹੀਂ।
ਤੇ ਇੱਕ ਕੰਮ ਕਰ।
ਹਾਂਜੀ।
ਮੈਨੂੰ ਆਪਣੀ ਜੀਵਨ ਚਾਚੀ ਦਾ ਨੰਬਰ ਦੇ ਹਾਂ।
ਜੀਵਨ ਚਾਚੀ ਦਾ ਨੰਬਰ ਮੇਰੇ ਕੋਲ ਕਿੱਥੋਂ ਆਉਣਾ?
ਅੱਛਾ, ਤੇਰੇ ਕੋਲ ਹੈ ਸਾਰਾ ਕੁਛ ਨਾ, ਇੰਨੀਆਂ ਚਲਾਕੀਆਂ ਨਾ ਕਰ। ਉਦਣ ਹੋਇਆ ਤਾਂ ਉਹ ਕੁੜੀ ਫੋਨ ਕਰਨ ਡਈ, ਉਹ ਕਿੱਥੋਂ ਕਰਨ ਡਈ?
ਉਹ ਮੰਮੀ, ਉਹ ਤੇ ਉਹਦਾ ਨੰਬਰ ਹੈ, ਚਾਚੀ ਦਾ ਥੋੜਾ ਮੇਰੇ ਕੋਲ ਹੈਗਾ।
ਉਸੇ ਸਗਾਤ ਨੂੰ ਲਾ ਕੇ ਤੇ ਨੰਬਰ ਲੈ ਦੇ ਫਿਰ ਮੈਨੂੰ, ਤੇ ਮੈਂ ਗੱਲ ਕਰਨੀ ਆ। ਲਾ ਹੀ ਦੇ ਭਾਈ।
ਤੁਹਾਡੀ ਮੈਂ ਗੱਲ ਹੀ ਕਰਵਾ ਦੇਣਾ। ਕਹਿਣਾ ਕੀ ਉਦਾਂ ਹੁਣ ਤੁਸੀਂ?
ਆਪੇ ਕਰ ਲਾਂਗੀ ਗੱਲ ਮੈਂ, ਇੰਨੀਆਂ ਨਾ ਟੈਨਸ਼ਨਾਂ ਲਿਆ ਕਰ, ਬਥੇਰੀਆਂ ਤੂੰ ਅੱਗੇ ਪਾਈਆਂ ਨੇ ਸਾਨੂੰ।
ਹੈਲੋ, ਆ ਚਾਚੀ ਨਾਲ ਗੱਲ ਕਰਵਾਈ ਨਾ, ਮੰਮੀ ਨੇ ਕਰਨੀ ਸੀ। ਆ ਕਰ ਲੈ।
ਕਿੱਦਾਂ ਖਲਾਰਾ ਪਾਉਂਦੀ ਆ, ਇੰਨਾ ਨੀਗਾ ਵੀ ਕੱਪੜੇ ਜੋੜ ਕੇ ਕਮਰਾ ਸਵਾਰ ਕੇ ਰੱਖਾਂ, ਪਤਾ ਨਹੀਂ ਕਦੋਂ ਅਕਲ ਆਉਣੀ ਆ।
ਭੂਆ ਜੀ, ਆਹ ਨਾ ਫੋਨ ਆਉਂਦਾ ਪਿੰਦਰ ਦਾ, ਤੇ ਗੱਲ ਕਰਿਓ। ਉਹਨਾਂ ਦੇ ਮੰਮਾ, ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਆ, ਲਓ ਫੜੋ, ਕਰ ਲਓ, ਕਰ ਲਓ।
ਹੈਲੋ।
ਹੈਲੋ, ਜੀਵਨ ਵਾ? ਜੀਵਨ, ਅੱਜ ਇੱਕ ਕੰਮ ਕਰ, 10 ਕੁ ਮਿੰਟ ਘਰ ਨੂੰ ਆਈਂ ਹਾਂ। ਆਹੋ, ਕੰਮ ਹੀ ਆ ਤੇ ਫੇਰ ਹੀ ਫੋਨ ਲਾਇਆ, ਉਦਾਂ ਕੌਣ ਲਾਉਂਦਾ ਈ? ਅੱਛਾ, ਨਹੀਂ ਨਹੀਂ, ਮੇਰੇ ਕੋਲ ਨਹੀਂ ਆਇਆ ਜਾਣਾ। ਤੂੰ ਹੁਣ ਆਪ ਆ ਇੱਕ ਵਾਰੀ ਜ਼ਰੂਰ, ਮੈਨੂੰ ਕੋਈ ਜ਼ਰੂਰੀ ਕੰਮ ਨਹੀਂ ਤੇ ਮੈਂ ਆ ਜਾਣਾ ਸੀ। ਹਾਂ, ਚੱਲ ਆ ਜਾ, ਆ ਜਾ ਫਿਰ, ਕੋਈ ਨਹੀਂ।
ਚਲੋ ਠੀਕ ਆ, ਕੋਈ ਗੱਲ ਨਹੀਂ, ਆ ਜਾਨੀ ਆ ਮੈਂ। ਹਾਂਜੀ ਹਾਂਜੀ, ਚੰਗਾ।
ਚੰਗਾ ਫਿਰ।
ਕੀ ਗੱਲ ਹੋਈ ਭੂਆ ਜੀ, ਕੀ ਆਂਦੇ ਨੇ?
ਗੱਲ ਕਾਹਦੀ ਹੋਣੀ ਆ, ਘਰ ਸੱਦਣ ਡਈ ਮੈਨੂੰ ਆਪਣੇ, ਪਤਾ ਨਹੀਂ ਕੀ ਗੱਲ ਵਾ।
ਭੂਆ ਜੀ, ਤੁਸੀਂ ਤੇ ਆਂਦੇ ਸੀ ਮੈਂ ਉਹਨਾਂ ਦੇ ਘਰ ਜਾਣਾ ਨਹੀਂ ਆ, ਤੇ ਹੁਣ ਤੁਸੀਂ ਹਾਂ ਕਰਤੀ ਆ। ਤੇ ਇੱਕ ਵਾਰੀ ਨਾ ਫੁੱਫੜ ਜੀ ਨਾਲ ਗੱਲ ਕਰ ਲਿਓ, ਇਹ ਨਾ ਹੋਏ ਸਾਡੇ ਕਰਕੇ ਤੇ ਭਲਾ ਤੁਹਾਡੇ ਵਿੱਚ ਹੀ ਲੜਾਈ ਪੈ ਜੇ ਕੋਈ ਨਾ ਕੋਈ।
ਹਾਂ ਵੀ ਗੱਲ ਸੱਚੀ ਆ ਤੇਰੀ, ਮੈਂ ਤੇ ਐਵੇਂ ਕਹਿ ਤਾ ਮੈਂ ਆ ਜਾਨੀ ਆ, ਹਨਾ, ਇਹ ਤੇ ਮੈਂ ਸੋਚਿਆ ਹੀ ਨਹੀਂ। ਪਰ ਫੁੱਫੜ ਤੇਰਾ ਮੇਰੇ ਗਲ ਪੈ ਜਾਏ ਵੀ ਤੂੰ ਕੋ ਕਿਹਾ ਸੀਗਾ। ਤੇ ਮੇਰੀ ਗੱਲ ਸੁਣ, ਪਿੰਦਰ ਨੂੰ ਫੋਨ ਲਾ ਕੇ ਪੁੱਛਾਂ ਵੀ ਕੀ ਗੱਲ ਵਾ, ਕੱਲ ਹੀ ਸੱਦਣ ਡੇ ਘਰ ਆਪਣੇ।
ਕੋਈ ਨਹੀਂ, ਤੁਸੀਂ ਇੱਕ ਵਾਰੀ ਫੁੱਫੜ ਜੀ ਨਾਲ ਤੇ ਗੱਲ ਕਰੋ, ਉਹਨਾਂ ਨਾਲ ਵੀ ਮੈਂ ਗੱਲ ਕਰ ਲੈਂਦੀ ਹਾਂ।
ਕੋਈ ਨਹੀਂ, ਮੈਂ ਦੱਸਣੀ ਉਹਨਾਂ ਨੂੰ ਵੀ ਏਦਾਂ ਫੋਨ ਆਇਆ ਸੀਗਾ, ਹੈਂ। ਹਾਂਜੀ। ਤੇ ਤੂੰ ਵੀ ਫੋਨ ਕਰਕੇ ਤੇ ਪੁੱਛ ਲੈ ਵੀ ਕੀ ਗੱਲ ਵਾ, ਹੈਂ।
ਠੀਕ ਆ।
ਪਿੰਦਰਾ, ਫੋਨ ਲੈ ਜਾ ਆਪਣਾ।
ਮੰਮੀ, ਉਹਦਾ ਗੱਲ ਕਰਨੀ ਕੀ ਸੀ?
ਸਾਰੀਆਂ ਗੱਲਾਂ ਨਹੀਂ ਪੁੱਛੀ ਦੀਆਂ ਹੁੰਦੀਆਂ। ਜਿਹੜੀ ਮੈਂ ਕਰਨੀ ਸੀ ਨਾ, ਮੈਂ ਕਰ ਲਈ ਆ। ਉਹਨੂੰ ਮੈਂ ਸੱਦਿਆ ਘਰ, ਮੈਂ ਜਿਹੜੀ ਕਿ ਘਰ ਆ, ਕੋਈ ਸਲਾਹ ਕਰਨੀ ਤੇਰੇ ਨਾਲ।
ਮੰਮੀ, ਸਲਾਹ ਕਾਹਦੀ ਕਰਨੀ ਹੈ? ਰਿਸ਼ਤੇ ਦੀ ਕਰਨੀ ਜੇ?
ਤੇ ਹੋਰ ਕਾਹਦੀ ਕਰਨੀ ਹੈ? ਹੁਣ ਆ ਜ਼ਹਿਰ ਫੱਕਣਾ ਹੀ ਪੈਣਾ ਜਦੋਂ ਘਰ 'ਚ ਲੜਾਈ ਪਾਈ ਸੀ। ਜੇ ਪੁੱਤ ਤੈਨੂੰ ਕੋਈ ਗੱਲਬਾਤ ਹੋ ਜੇ ਤਾਂ ਸਾਡਾ ਕੀ ਹੈ? ਤੈਨੂੰ ਤਾਂ ਨਹੀਂ ਮਾਂ ਪਿਓ ਦਾ, ਸਾਨੂੰ ਤਾਂ ਹੈ ਨਾ ਤੇਰਾ।
ਮੰਮੀ, ਕਿਉਂ ਨਹੀਂ ਤੁਹਾਡੇ ਨਾਲ ਮੈਨੂੰ? ਤੁਹਾਡੇ ਕਰਕੇ ਤੇ ਆਨਾ ਆ।
ਪੁੱਤ, ਕਿਤੇ ਕਮ ਸੇ ਕਮ ਇੰਨਾ ਤੇ ਸੋਚਦਾ ਵੀ ਮੇਰਾ ਮਾਂ ਪਿਓ ਵਾ, ਉਹਨਾਂ ਦੇ ਮੈਂ ਥੱਲੇ ਉਹਨਾਂ ਨੂੰ ਨਾ ਇੰਨਾ ਲਵਾਂ, ਪਰ ਤੂੰ ਅਸਰ ਤੇ ਨਹੀਂ ਨਾ ਕੀਤਾ।
ਉਹ ਮੰਮੀ, ਤੁਹਾਡਾ ਟੌਰ ਹੀ ਬਣੇਗਾ। ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਐਵੇਂ ਨਵਦੀਪ ਨੂੰ ਨਾ ਗੱਲ-ਗੱਲ ਤੇ ਤੁਸੀਂ ਸਗਾਤ ਸਗਾਤ ਨਾ ਕਰਦੇ ਰਿਹਾ ਕਰੋ, ਉਹ ਤੁਹਾਡੀ ਹੋਣ ਵਾਲੀ ਨੂੰਹ ਏ।
ਅੱਛਾ, ਜਿਹੜਾ ਮਾਂ ਪਿਓ ਵਾ ਉਹਦੀ ਕੋਈ ਗੱਲ ਨਹੀਂ, ਤੇ ਉਹ ਜਿਹੜੀ ਉਹ ਮੇਰੀ ਹੁਣ ਹੋਣ ਵਾਲੀ ਨੂੰਹ, ਉਹਦਾ ਬੜਾ ਤੈਨੂੰ ਦੁੱਖ ਲੱਗਾ ਵਾ। ਜਾ ਕੰਮ ਕਰ ਜਾ ਕੇ। ਆਈ ਵੀ ਨਹੀਂ ਗੀ ਤੇ ਪਹਿਲਾਂ ਉਹਦਾ ਡਹਿ ਪਿਆ ਤਾਰੀਫਾਂ ਕਰਨ। ਤੈਨੂੰ ਪਤਾ ਤਾਂ ਲੱਗੇਗਾ ਪੁੱਤ, ਕੱਢ ਥੋੜਾ ਜਿਹਾ ਟਾਈਮ।
ਚੱਲ ਉਦਾਂ ਇੰਨਾ ਕੁ ਡਰਾਵਾ ਦਿੱਤਾ ਨਾ, ਹੁਣ ਗੱਲ ਕਰਨ ਤੇ ਲੱਗੀ ਆ ਨਾ, ਇਹਨਾਂ ਨੇ ਤੇ ਮੈਨੂੰ ਹੋਰ ਕਿਤੇ ਵਿਆਹ ਦੇਣਾ ਸੀ।
ਲੈ ਵੇਖਾਂ ਕਿੱਦਾਂ ਲੰਮੀਆਂ ਤਾਣ ਕੇ ਸੁੱਤੇ ਵੇਲੀ ਜਾਣ ਕੇ। ਉੱਠੋ ਤਾਂ, ਮੇਰੀ ਗੱਲ ਸੁਣੋ।
ਕੀ ਹੋਇਆ ਹੁਣ?
ਉੱਠੋ ਤਾਂ ਸਾਂ, ਫੇਰ ਹੀ ਦੱਸੂੰਗੀ।
ਹਾਂ, ਦੱਸ।
ਮੇਰੀ ਗੱਲ ਸੁਣੋ।
ਹਾਂ।
ਫੋਨ ਆਇਆ ਸੀ ਉਧਰੋਂ ਪਿੰਦਰ ਹੁਣਾਂ ਦੇ ਘਰੋਂ।
ਅੱਛਾ।
ਆਇਆ ਤਾਂ ਨਵ ਦੇ ਫੋਨ ਤੇ ਸੀਗਾ।
ਅੱਛਾ।
ਤੇ ਨਵ ਨੇ ਸ਼ਦੈਣ ਨੇ ਆਣ ਕੇ ਮੈਨੂੰ ਫੜਾਤਾ। ਮੈਂ ਤਾਂ ਬਥੇਰਾ ਕਿਹਾ ਵੀ ਮੈਂ ਨਹੀਂ ਗੱਲ ਕਰਨੀ।
ਆਹੋ।
ਵੀ ਮੈਂ ਕੀ ਗੱਲ ਕਰਨੀ ਇਹਨਾਂ ਦੇ ਨਾਲ, ਪਰ ਬਦੋ ਬਦੀ ਫੜਾਤਾ ਮੈਨੂੰ। ਤੇ ਪਿੰਦਰ ਦੀ ਮਾਂ ਡਈ ਸੀ ਗੱਲ ਕਰਨ।
ਅੱਛਾ।
ਤੇ ਮੈਨੂੰ ਆਂਦੀ ਆ ਵੀ ਬੜੀ ਜ਼ਰੂਰੀ ਗੱਲ ਵਾ ਤੇ ਘਰ ਆਓ ਸਾਡੇ। ਤੇ ਮੈਂ ਵੀ ਹਾਂ ਕਰਤੀ।
ਉਹਨੇ ਕਹਿਣਾ ਤੈਨੂੰ ਰਿਸ਼ਤੇ ਵੱਲੋਂ। ਤੈਨੂੰ ਮੈਂ ਅੱਗੇ ਵੀ ਗੱਲ ਦੱਸੀ ਸੀ ਵੀ ਐਵੇਂ ਛਿੜਕਾਂ ਥੱਲੇ ਲੱਗੀਦਾ ਨਹੀਂ ਹੁੰਦਾ, ਠੀਕ ਆ? ਇੱਕ ਦੋ ਫੇਰੇ ਉਹਨੂੰ ਹੋਰ ਮਾਰ ਦੇਣੇ ਸੀ। ਤੂੰ ਕਿਹੜੇ ਮੂੰਹ ਨਾਲ ਹਾਂ ਕਰਤੀ ਉਹਨੂੰ ਵੀ ਮੈਂ ਆ ਜੂੰਗੀ ਨਹੀਂ?
ਮੇਰੇ ਦਿਮਾਗ ਨੇ ਕੰਮ ਹੀ ਨਹੀਂ ਕੀਤਾ।
ਹੈਂ?
ਮੈਨੂੰ ਸੁੱਝਿਆ ਹੀ ਕੁਛ ਨਹੀਂ ਤੇ ਮੈਂ ਹਾਂ ਕਰਤੀ। ਤੇ ਪਰ ਮੈਂ ਬਾਅਦ ਵਿੱਚ ਸੋਚਿਆ ਵੀ ਮੈਂ ਗਲਤੀ ਤੇ ਨਹੀਂ ਕਰਤੀ ਕਿਤੇ, ਤਾਂ ਹੀ ਤੁਹਾਡੇ ਵੱਲ ਆਈ ਆ ਮੈਂ।
ਹੁਣ ਗਲਤੀ ਕਰਕੇ ਤੇ ਹੁਣ ਮੈਨੂੰ ਪੁੱਛਣ ਡਈ?
ਲੈ ਦੱਸ, ਅਜੇ ਕੀ ਵਿਗੜ ਗਿਆ? ਮੈਂ ਕਿਹੜਾ ਚਲ ਗਈ ਆ? ਕੋਈ ਗੱਲ ਨਹੀਂ।
ਐ ਚੰਗੀ ਤਰ੍ਹਾਂ ਨਾ ਇਹਨਾਂ ਨੂੰ ਫੇਰੇ ਹੋਰ ਮਰਾ ਇੱਕ ਦੋ, ਫੇਰ ਜਾਣਾ ਸੀ ਇਹਨਾਂ ਦੇ ਘਰ। ਉਹਨਾਂ ਦੇ ਤਾਂ ਮੁੰਡੇ ਦੇ ਘਰ ਪਾਇਆ ਕਪੱਤ ਪੂਰਾ। ਠੀਕ ਆ, ਉਹ ਦਾਬੇ ਦੂਬੇ ਮਾਰ ਦੇਣਾ, ਮੈਂ ਦਵਾਈ ਖਾ ਲੈਣੀ ਆ।
ਕੋਈ ਗੱਲ ਨੀ।
ਤੇ ਤਾਂ ਹੀ ਤੇਰੇ ਵੱਲ ਤੈਨੂੰ ਫੋਨ ਕੀਤਾ ਉਹਨੇ।
ਇਹਦਾ ਇਰਾਦਾ ਹੋਣਾ ਵੀ ਇਹਨੂੰ ਘਰ ਸੱਦਣੀ ਆ।
ਆਹੋ।
ਹੈਂ? ਤੇ ਫੇਰ ਮੈਂ ਆਖੂੰਗੀ ਵੀ ਆ ਮੇਰੇ ਘਰ ਆਈ ਸੀ ਤੇ ਫੇਰ ਅਸੀਂ ਰਿਸ਼ਤਾ ਦਿੱਤਾ।
ਉਹੋ ਤੇ ਗੱਲ ਆ।
ਤੇ ਇਹ ਤੇ ਮੇਰੇ ਦਿਮਾਗ ਨੇ ਕੰਮ ਹੀ ਨਹੀਂ ਕੀਤਾ। ਮੈਂ ਸੱਦਣੀ ਆ ਹੁਣ ਇਹਨੂੰ, ਕਹਿੰਨੀ ਆ ਨਵ ਨੂੰ ਵੀ ਫੋਨ ਕਰਕੇ ਪਿੰਦਰ ਨੂੰ ਕਹਿ।
ਆਹੋ।
ਵੀ ਆਪਣੇ ਮਾਂ ਪਿਓ ਨੂੰ ਘੱਲ ਸਾਡੇ ਘਰ।
ਮੇਰੀ ਸੁਣ ਲੈ ਗੱਲ।
ਆਪਾਂ ਨੀ ਗਾ ਜਾਣਾ।
ਉਹਨੇ ਪਿੰਦਰ ਨੇ ਇੱਕੋ ਵਾਰੀ ਕਹਿਣਾ ਨੇ ਆਉਣਾ, ਨੱਚਦੀ ਵੇਖੀਂ ਫੇਰ, ਠੀਕ ਆ? ਤੇ ਐਵੇਂ ਨਿੱਕੀ ਜਿਹੀ ਗੱਲ ਤੋਂ ਥੱਲੇ ਨਾ ਲੱਗ ਜੀਂ ਇੱਥੇ।
ਮੈਂ ਤੇ ਸੋਚਿਆ ਸੀਗਾ ਵੀ ਚੱਲ ਜੇ ਆਪ ਸੱਦਣ ਡਏ ਆ ਤੇ ਚੱਲ ਚਲ ਜਾਨੀ ਆ, ਸਾਡਾ ਕੀ ਘਸਦਾ ਵਾ, ਤੇ ਚੱਲ ਗੱਲ ਹੋ ਜੂਗੀ ਪੱਕੀ ਤੇ ਵਿਆਹ ਹੋਣ ਵਾਲਾ ਬਣੇ।
ਉਹ ਤੈਨੂੰ ਮੈਂ ਦੱਸਣ ਡਿਆ ਵਾਂ, ਤੂੰ ਨਾ ਚੁੱਪ ਕਰ ਜਾ ਹੁਣ। ਉਹਨੇ ਨਾ ਅੱਜ ਨਹੀਂ ਤੇ ਕੱਲ ਆਉਣਾ ਹੀ ਆਉਣਾ ਫੇਰ ਤੇਰੇ ਵੱਲ, ਠੀਕ ਆ? ਥੋੜਾ ਜਿਹਾ ਆਪਣੇ ਸਟੈਂਡ ਤੇ ਰਹੀਦਾ ਹੁੰਦਾ ਵਾ।
ਚੱਲ ਠੀਕ ਆ ਫਿਰ, ਅਸੀਂ ਚੁੱਪ ਹੀ ਕਰ ਜਾਂਦੇ ਆ।
ਆਹੋ।
ਨਾ ਮੈਂ ਫੋਨ ਕਰਨਾ ਵਾ ਤੇ ਨਾ ਮੈਂ ਹੁਣ ਚੁੱਕਣਾ ਹੀ ਆ।
ਬਸ, ਬਸ।
ਆਪਣੀ ਲੋੜ ਨੂੰ ਆਪੇ ਆਉਣਾ ਹੀ ਪੈਣਾ ਵਾ। ਮੁੰਡੇ ਨੇ ਤੇ ਨੱਕ 'ਚ ਕੀਤਾ ਵਾ ਦਮ, ਹੈ ਕਿ ਨਹੀਂ?
ਬਾਕੀ ਤੈਨੂੰ ਮੈਂ ਕਹਿਣ ਡਿਆ ਚੁੱਪ ਕੇ ਸਹਿ ਮਾਰ ਜਾਣ, ਤੂੰ ਨਾ ਕੋਈ ਗੱਲਬਾਤ ਕਰੀਂ, ਠੀਕ ਹੈ ਨਾ? ਉਹਨਾਂ ਦੇ ਘਰ ਤੇ ਕਪੱਤ ਇੰਨਾ ਪਿਆ, ਉਹਨੇ ਆਉਣਾ ਹੀ ਆਉਣਾ ਵਾ।
ਠੀਕ ਨੀ?
ਆਹ ਤੇ ਗੱਲ ਮੈਂ ਸੋਚੀ ਨਹੀਂ।
ਆਹੋ।
ਚੱਲ ਕੋਈ ਗੱਲ ਨਹੀਂ, ਨਾਲੇ ਸਾਡੀ ਲੱਤ ਉੱਤੇ ਹੋ ਜਾਊਗੀ।
ਉਹੋ ਤੇ ਗੱਲ ਵਾ।
ਹੈ ਕਿ ਨਹੀਂ? ਸਾਡੇ ਘਰ ਆਉਣਗੇ, ਆਣ ਕੇ ਰਿਸ਼ਤਾ ਮੰਗਣਗੇ, ਸਾਰੀ ਉਮਰ ਥੱਲੇ ਤਾਂ ਲੱਗੇ ਰਹਿਣਗੇ।
ਗੱਲ ਸੁਣ ਲੈ, ਨਾਲੇ ਇੱਥੇ ਮੂੰਹ ਮੁਲਾਜ਼ਾ ਵਾ ਇਹਨਾਂ ਨਾਲ, ਠੀਕ ਆ ਨਾ? ਜੇ ਅਸੀਂ ਪਹਿਲ ਕੀਤੀ ਨਾ, ਇਹਨਾਂ ਸਾਨੂੰ ਮਿਹਣੇ ਮਾਰ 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 ਦੇਣਾ ਵਾ।
ਵੀ ਆਪਣੇ ਭਤੀਜੇ ਦਾ ਰਿਸ਼ਤਾ ਲੈਣ ਆਈ ਸੀ।
ਹਾਂ,
ਹਨਾ? ਬਸ, ਆਪ ਆਊਗੀ ਕੱਲ ਨੂੰ, ਗਲਤ ਨਾ ਕਰਨ ਜੋਗੀ ਹੋਊਗੀ।
ਦਿਮਾਗ ਕੋ ਕੰਮ ਲਈਦਾ ਹੁੰਦਾ ਵਾ।
ਨਾਲੇ ਹੁਣ ਆਊਗੀ ਨਾ, ਤੇ ਨਾਲੇ ਮੈਂ ਸੁਣਾ ਦੇਣਾ ਵਾ ਵੀ ਇਸੇ ਕੁੜੀ ਦੇ ਰਿਸ਼ਤੇ ਵਾਸਤੇ ਮੈਂ ਗਈ ਸੀ ਨਾ ਤੁਹਾਡੇ ਘਰ, ਜਦੋਂ ਨੱਕ ਬੁੱਲ ਵੱਟੇ ਸੀਗੇ, ਤੇ ਹੁਣ ਇਹ ਕੁੜੀ ਕਿੱਦਾਂ ਚੰਗੀ ਲੱਗਣ ਡੈ ਪਈ ਆ ਤੁਹਾਨੂੰ, ਠੀਕ ਵਾ ਨਾ?
ਉਹ ਯਾਰ, ਕੋਈ ਵੀ ਗੱਲ ਆ ਨਾ, ਤੈਨੂੰ ਮੈਂ ਕਿਹਾ ਤੂੰ ਚੁੱਪ ਕਰ ਜਾ ਹੁਣ ਬਸ।
ਕੋਈ ਗੱਲ ਨਹੀਂ, ਹੁਣ ਨਹੀਂ ਮੈਂ ਗੱਲ ਕੋਈ ਕਰਨੀ, ਆਪੇ ਸਾਡੇ ਘਰ ਆਊਗੀ ਤੇ ਆਪੇ ਗੱਲ ਕਰੂਗੀ ਆਣ ਕੇ।
ਬਿਲਕੁਲ, ਬਿਲਕੁਲ ਠੀਕ ਆ।
ਆ ਚੰਗਾ ਹੋ ਗਿਆ ਤੁਹਾਡੇ ਨਾਲ ਸਲਾਹ ਕਰ ਲਈ ਆ ਮੈਂ।
ਮੇਰੀ ਸਲਾਹ ਲੈ, ਚੰਗੀ ਰਹਿ ਜਾਏਂਗੀ।
ਆਹੋ, ਠੀਕ ਆ।
ਬਣਦੀ ਤੇ ਇਹ ਵੀ ਬੜੀ ਤੇਜ਼ ਆ, ਪਰ ਦਿਮਾਗ ਇਹਦਾ ਵੀ ਹੈ ਨੀਗਾ, ਕਈਆਂ ਗੱਲਾਂ ਤੋਂ ਰਹਿ ਜਾਂਦੀ ਏ।
ਨਹੀਂ, ਇੱਥੇ ਹੀ ਹੱਥ ਮਾਰਦੀ ਰਹਿਨੀ ਹੁੰਨੀ ਆ, ਤੂੰ ਫੁਲਕਾ ਲੱਥਾ ਵਾ ਕਿ ਨਹੀਂ?
ਤੁਹਾਨੂੰ ਕਿਹੜਾ ਦੇਖਦਾ ਨਹੀਂਗਾ, ਰੋਟੀ ਪਕਾਉਣੀ ਨਹੀਂ ਆ? ਚੱਕੋ ਤੇ ਪਾਓ ਤੇ ਖਾ ਲਓ।
ਖਾਵਾਂ ਕੀ, ਤੇਰਾ ਕਲੇਜਾ ਹੋਵੇ, ਓਦਾਂ ਹੀ ਤਵਾ ਵਿਹਲਾ ਪਿਆ ਵਾ। ਹੈਂ?
ਰੋਟੀਆਂ ਦਿਖਦੀਆਂ ਨੀ ਤੁਹਾਨੂੰ ਬਣੀਆਂ?
ਬਣੀਆਂ
ਇਹਨਾਂ ਦੇ ਵਿੱਚੋਂ ਚੁੱਕ ਲਓ। ਅੰਦਰ ਬੈਠੀਆਂ ਦੋਵੇਂ ਭੂਆ ਭਤੀਜੀ ਗੱਲਾਂ ਕਰੀ ਜਾਂਦੀਆਂ, ਚੁਗਲੀਆਂ ਲੋਕਾਂ ਦੀਆਂ ਕਰੀ ਜਾਂਦੀਆਂ। ਰੋਟੀ ਨਹੀਂ ਪਕਾਉਣ ਦਾ ਪਤਾ ਵੀ ਰੋਟੀ ਵੀ ਪਕਾਉਣੀ ਆ।
ਨੀ ਜਿੰਨੀ ਜ਼ਬਾਨ ਚਲਾਉਣੀ ਆ ਨਾ, ਹੱਥ ਚਲਾ ਲਾ, ਹੈਂ? ਕੁਛ ਬਣ ਵੀ ਜਾਵੇ ਕਿਸੇ ਦਾ।
ਆ ਪਾ ਕੇ ਤੇ ਹੁਣ ਖਾ ਲਓ। ਹੁਣ ਦੀ ਰੋਟੀ ਮੈਂ ਬਣਾਤੀ ਆ, ਰਾਤ ਨੂੰ ਦੋਵੇਂ ਜਾਣੀਆਂ ਰਲ ਕੇ ਤੇ ਬਣਾਇਓ। ਬਹਿ ਜਾਂਦੀਆਂ ਖਾਣ ਚੁੱਪ ਕਰਕੇ।
ਤੂੰ ਮੁੜ ਕੇ ਡਿਊਟੀ ਜਾਣਾ ਹੋਣਾ ਵਾ।
ਡਿਊਟੀ ਜਾਣਾ। ਮੈਂ ਤੁਹਾਡਾ ਠੇਕਾ ਨਹੀਂ ਲਿਆ ਹੈਗਾ ਕਿ ਰੋਟੀ ਬਣਾ ਬਣਾ ਕੇ ਤੁਹਾਨੂੰ ਦਵਾਂ। ਆਪੇ ਬਣਾ ਲਿਆ ਕਰੋ ਤੇ ਖਾ ਲਿਆ ਕਰੋ।
ਨਹੀਂ, ਵਿਆਹ ਕੇ ਆਈ ਐ ਇਸ ਘਰ ਵਿੱਚ, ਕਿਹੜੇ ਕੰਮ ਨੂੰ ਲਿਆਂਦਾ ਤੈਨੂੰ? ਤੈਨੂੰ ਸ਼ੀਸ਼ੇ 'ਚ ਮੁੜਾ ਕੇ ਰੱਖਣਾ ਆਪਾਂ?
ਨਹੀਂ ਤੇ ਵਿਆਹ ਕੇ ਆਈ ਆ, ਨੌਕਰਾਣੀ ਥੋੜੀ ਆਈ ਆ। ਤੁਸੀਂ ਕਿਹੜਾ ਮੇਰੇ ਤੋਂ ਸਾਈਨ ਕਰਾਏ ਕਿ ਰੋਟੀਆਂ ਪਕਾ ਪਕਾ ਦੇਣੀਆਂ ਤੁਹਾਨੂੰ? ਆਪੇ ਪਕਾਇਓ ਰਾਤ ਨੂੰ ਤੇ ਖਾਇਓ।
ਪਕਾਉਣੀ ਨੀ ਰੋਟੀ? ਖਾਣੀ?
ਤੁਹਾਨੂੰ ਤਾਂ ਦੇਣੀਆਂ ਹੀ ਦੇਣੀਆਂ, ਕਿਹੜੀ ਲਿਆ ਕੇ ਹੋਰ ਮੇਰੇ ਸਿਰ ਤੇ ਬਿਠਾਈ, ਉਹਨੂੰ ਵੀ ਦੇਣੀਆਂ ਪੈਣ ਡਈਆਂ।
ਬਿਠਾਈ ਨਹੀਂ, ਉਹਦੀ ਤੇ ਬੜੀ ਪੀੜ ਵਾ ਤੈਨੂੰ, ਬੜੀ ਪੀੜ ਵਾ ਉਹਦੀ, ਕੋਈ ਗੱਲ ਨਹੀਂ।
ਕੰਮ ਆਨੇ ਦਾ ਨਹੀਂ ਕਰਦੀਆਂ ਤੇ ਫਿਰ ਛੱਡ ਆ ਉਹਨੂੰ, ਐਵੇਂ ਲੋਕਾਂ ਕੋਲੋਂ ਲਾਂਭੇ ਲੈਣ ਡਏ ਉਹਦੇ।
ਕੀ ਪਤਾ ਮੈਂ ਪੱਕੀ ਨੇ ਇੱਥੇ ਲੈ ਆਉਣੀ, ਤੇਰਾ ਕੀ ਇਰਾਦਾ ਵਾ, ਹੈਂ?
ਆਹੋ, ਜੁਗਤਾਂ ਤੇ ਇਹੀ ਬਣਾਉਣ ਡਈਆਂ ਦੋਵੇਂ ਜਾਣੀਆਂ, ਇੱਥੇ ਹੀ ਲੈ ਆਈਏ। ਜਿੱਦਾਂ ਦੇ ਤੁਹਾਡੇ ਕੰਮ ਵਾ ਨਾ, ਮੈਨੂੰ ਤਾਂ ਲੱਗਦਾ ਤੁਸੀਂ ਓਦਾਂ ਹੀ ਲੋਕਾਂ ਕੋਲੋਂ ਛਿੱਤਰ ਖਾ ਲੈਣੇ ਆ।
ਜਾ ਜਾ, ਜ਼ਬਾਨ ਬੰਦ ਕਰ ਆਪਣੀ, ਕਿੱਡੀ ਲੰਮੀ ਜ਼ਬਾਨ ਫੇਰਦੀ ਐ। ਨਹੀਂ ਤੇਰੇ ਕੋਲ ਹੈ ਜ਼ਬਾਨ ਹੀ ਜ਼ਬਾਨ, ਹੋਰ ਹੈ ਹੀ ਕੀ ਐ? ਜਾਂ ਬੋਦੇ ਵਾਲੇ ਜ਼ਬਾਨ ਫੇਰ ਲਈ।
ਆ ਰੋਟੀ ਪਈ ਆ, ਪਾ ਕੇ ਤੇ ਖਾ ਲਓ। ਮੈਨੂੰ ਪਤਾ ਤੁਸੀਂ ਕਿਹੜੀ ਗੱਲੋਂ ਸੜੇ ਆ। ਪਰਮ ਨੇ ਦੱਸਤਾ ਹੋਣਾ ਨਾ ਮੇਰੀ ਭੈਣ ਦਾ ਰਿਸ਼ਤਾ ਹੋ ਗਿਆ ਵਾ, ਉਸ ਗੱਲੋਂ ਹੀ ਸੜੇ ਹੋਣੇ ਆ। ਐਡੇ ਵੱਡੇ ਘਰ 'ਚ ਰਿਸ਼ਤਾ ਹੋਇਆ ਉਹਦਾ, ਤੁਸੀਂ ਤੇ ਕਹਿੰਦੇ ਸੀ ਇੱਥੇ ਪਿੰਦਰ ਨਾਲ ਨਾ ਹੋ ਜੇ ਕਿਤੇ, ਪਿੰਦਰ ਨਾਲੋਂ ਵੀ ਵੱਧ ਗਏ ਆ, ਸਰਕਾਰੀ ਨੌਕਰੀ ਕਰਦੇ ਅਗਲੇ ਸਾਰਾ ਟੱਬਰ।
ਹਾਂ, ਸਰਕਾਰੀ ਨੌਕਰੀ ਕਰਦੇ, ਉਹਨਾਂ ਨੂੰ ਤੇਰੀ ਭੈਣ ਲੱਭੀ ਸੀ, ਹੈਂ? ਹੁਣ ਜੋ ਮਰਜ਼ੀ ਕਹੀ ਜਾ ਹਮੋ, ਉਹ ਤਾਂ ਉਦਣ ਪਤਾ ਲੱਗਣਾ ਜਦੋਂ ਵਿਆਹ ਹੋਇਆ। ਤੇ ਨਾਲੇ ਜੇ ਚੰਗਾ ਘਰ ਹੋਊਗਾ ਨਾ, ਜਦੋਂ ਵਸ ਕੇ ਆਊਗੀ, ਤੇਰੇ ਵਾਂਗੂ ਜੇ ਜ਼ਬਾਨ ਫੇਰੀ ਜਾ ਕੇ ਤੇ ਕੁੱਤੋਂ ਫੜ ਕੇ ਬਾਹਰ ਕੱਢਣਾ ਅਗਲੀ ਨੇ। ਸਾਰੀਆਂ ਮੇਰੇ ਵਰਗੀਆਂ ਸੱਸਾਂ ਨਹੀਂ ਆ।
ਮੇਰੀ ਭੈਣ ਦੀ ਟੈਨਸ਼ਨ ਨਾ ਲਓ। ਇਹਦੀ ਲਓ ਜਿਹੜੀ ਇੱਥੇ ਲਿਆ ਕੇ ਲਾਂਭੇ ਲਿਆਉਣ ਦੇਣ ਡਈ ਆ।
ਨਹੀਂ, ਆਹੋ, ਲਈ ਆ ਟੈਨਸ਼ਨ, ਤੂੰ ਨਾ ਲੈ ਬਹੁਤੀ, ਚੰਗਾ?
ਇਹਨੂੰ ਤੇ ਇਹਨੂੰ ਛੱਡ ਗਿਆ।
ਆ ਲੰਗਰ ਪਕਾ, ਜਿਹੜਾ ਕੰਮ ਆ ਤੇਰਾ। ਕਿੱਦਾਂ ਜ਼ਬਾਨ ਫੇਰਦੀ ਐ, ਰੋਟੀ ਖਾਣੀ ਸੀ, ਰੋਟੀ ਖਾਣੀ ਮੁਹਾਲ ਕਰਤੀ ਇਹਨੇ। ਪਾ ਕੇ ਤੇ ਲੈ ਆ ਬਾਹਰ, ਜ਼ਬਾਨ ਨਾ ਚਲਾ।
ਮੈਂ ਨਹੀਂ ਪਾ ਕੇ ਲਿਆ ਕੇ ਦੇਣੀ। ਹੁਣ ਇੱਥੇ ਤੁਹਾਨੂੰ ਪਰੋਸਾ ਲਿਆ ਲਿਆ ਰੋਟੀਆਂ, ਇੱਥੋਂ ਪਾ ਕੇ ਚੁੱਕ ਕੇ ਤੇ ਲੈ ਜਾਓ।
ਵਾਹਿਗੁਰੂ ਜੀ।
ਉਹ ਆਈ ਨੀ ਜੀਵਨ?
ਨਾ, ਆਈ ਨਹੀਂ, ਸਗੋਂ ਮੈਂ ਉਡੀਕਣ ਡਈ ਆਂ। ਮੈਨੂੰ ਸਗੋਂ ਆਂਹਦੀ ਕੋਈ ਨਹੀਂ, ਮੈਂ ਆ ਜਾਨੀ ਆਂ।
ਚੱਲ ਕੋਈ ਗੱਲ ਨਹੀਂ, ਉਡੀਕ ਲੈ ਉਹਦਾ ਘੜੀ, ਜੇ ਨਾ ਆਏਗੀ ਤੇ ਤੂੰ ਆਪ ਚੱਲ ਜੀਂ।
ਹਾਏ, ਮੈਂ ਕਿਉਂ ਜਾਵਾਂ? ਫੇਰ ਉਹ ਗੱਲ, ਮੈਂ ਹੀ ਤਰਲੇ ਲਈ ਜਾਵਾਂ ਜਾ ਜਾ ਕੇ।
ਉਹ ਸ਼ਦੈਣੇ, ਗੱਲ ਨੂੰ ਸਮਝੀਦਾ ਹੋਈਦਾ ਵਾ। ਉਹਦਾ ਤੇ ਜਾਣਾ ਕੱਖ ਨਹੀਂ, ਸਾਡਾ ਰਹਿਣਾ ਕੱਖ ਨਹੀਂ, ਜੇ ਕੋਈ ਪੁੱਠਾ ਸਿੱਧਾ ਕੰਮ ਮੁੰਡੇ ਨੇ ਕਰ ਲਿਆ ਤੇ। ਸਾਡੀ ਤਾਂ ਹੁਣ ਹੋ ਗਈ ਆ ਮਜਬੂਰੀ। ਜੇ ਨਾ ਆਏਗੀ ਨਾ ਤੇ ਚੁੱਪ ਕਰਕੇ ਚੱਲ ਜੀਂ ਤੇ ਮਾੜੀ ਮੋਟੀ ਕਰਕੇ ਗੱਲਬਾਤ ਤੇ ਕੰਮ ਮੁਕਾ ਕੇ ਤੇ ਲਾਂਭੇ ਕਰ।
ਫੇਰ ਮੈਨੂੰ ਜਾਣਾ ਪਊਗਾ।
ਅਜੇ ਰੁਕ ਜਾ ਹਾਂ, ਅਜੇ ਵੇਖ ਲੈ ਕੀ ਕਰਦੀ ਆ, ਹੋ ਸਕਦਾ ਆ ਹੀ ਜਾਵੇ।
ਆਹੋ ਜੀ, ਆ ਜਾਏਗੀ ਤੇ ਸਗੋਂ ਸਾਰੇ ਪਾਸੇ ਰਹਿ ਜਾਣਗੇ।
ਗੱਲ ਹੋ ਗਈ ਤੇਰੀ ਉਹਦੇ ਨਾਲ?
ਆਹੋ, ਹੁਣ ਤੇ ਗੱਲ ਹੋਈ ਜਾਂਦੀ।
ਕੋਈ ਨਹੀਂ, ਫਿਰ ਕੋਈ ਕੰਮ ਕਾਰ ਪੈ ਗਿਆ ਨਾ, ਆਪੇ ਆ ਜਾਊਗੀ। ਠੀਕ ਆ ਕਿ ਨਹੀਂ? ਤੇ ਜੇ ਨਾ ਹੋਏ ਤੇ ਇਹ ਨਾ ਵੇਂਹਦੀ ਰਹੀਂ ਹੁਣ ਵੀ ਸ਼ਰੀਕ ਵਾ ਤੇ ਮੈਂ ਜਿੱਦ 'ਚ ਰਵਾਂ।
ਤੇ ਤੁਸੀਂ ਮੇਰੇ ਨਾਲ ਹੀ ਚੱਲ ਫਿਰਿਓ, ਮੈਂ ਕੀ ਜਾ ਕੇ
ਮੇਰੀ ਗੱਲ ਸੁਣ, ਤੇ ਸਾਰਿਆਂ ਕੀ ਕਰਨਾ ਜਾ ਕੇ? ਜਾ ਕੇ ਉਹਦੇ ਨਾਲ ਗੱਲਬਾਤ ਕਰਨੀ ਵੀ ਆਹ ਗੱਲਬਾਤ ਵਾ ਤੇ ਚੁੱਪ ਕਰਕੇ ਤੇ ਤੂੰ ਰਿਸ਼ਤਾ ਕਰਾ ਦੇ।
ਤੇ ਤੁਸੀਂ ਵੇਖ ਲਿਓ ਮਨਜਿੰਦਰ ਨੂੰ ਕਹਿ ਕੇ, ਮੇਰੇ ਕੋਲ ਘੜੀ ਘੜੀ ਜੀਵਨ ਨੂੰ ਨਾ ਬਹੁਤੀ, ਤੁਹਾਨੂੰ ਪਤਾ ਤਾਂ ਹੈਗਾ।
ਫੇਰ ਉਹੋ ਹੀ ਗੱਲਾਂ ਕਰਦੀ ਆ। ਹੁਣ ਤੇਰੀ ਤਾਂ ਹੋਈ ਇੱਕ ਵਾਰੀ ਗੱਲ, ਹੁਣ ਸਾਰੇ ਟੱਬਰ ਨੂੰ ਜਾ ਜਾ ਕੇ ਉੱਥੇ ਉਹਨਾਂ ਲਾਗੇ ਬਹਾਲਣਾ ਹੀ ਆ।
ਚੱਲ ਠੀਕ ਆ ਫਿਰ, ਹੁਣ ਕੀ ਕਰਨਾ।
ਠੀਕ ਆ ਨਾ? ਆਹੋ।
ਟੱਬਰ ਤੇ ਆਪਣਾ ਨਾ ਚੰਗਾ ਨਿਕਲਿਆ।
ਕੋਈ ਗੱਲ ਨਹੀਂ, ਹੁਣ ਇਹ ਆ ਵੀ ਜਿੱਦਾਂ ਦਾ ਮੌਕਾ ਉਹਦੇ ਹਿਸਾਬ ਨਾਲ ਸਾਨੂੰ ਚੱਲਣਾ ਪੈਣਾ ਵਾ। ਕਰੀਏ ਤੇ ਕਰੀਏ ਕੀ ਹੁਣ, ਫਸ ਈ ਇਹੋ ਜਿਹੇ ਕਸੂਤੇ ਗਏ ਆ। ਜਦੋਂ ਧੀਆਂ ਪੁੱਤ ਚੰਗੇ ਨਾ ਨਿਕਲਣ, ਬੇਇੱਜ਼ਤੀ ਤੇ ਇਹ ਕਰਾਉਂਦੇ। ਠੀਕ ਆ ਕਿ ਨਹੀਂ? ਅਸੀਂ ਤੇ ਸਾਰੀ ਉਮਰ ਨਹੀਂ ਅਗਲਿਆਂ ਦੇ ਥੱਲੇ ਲੱਗੇ।
ਕਿੰਨਾ ਸਮਝਦਾਰ, ਕਿੰਨਾ ਸਿਆਣਾ ਹੁੰਦਾ ਸੀ, ਕਿਤੇ ਮਾਂ ਪਿਓ ਤੋਂ ਬਿਨਾਂ ਪੈਰ ਨਹੀਂ ਪੁੱਟਦਾ। ਇੰਨਾ ਪਤਾ ਸੀ ਵੀ ਏਦਾਂ ਮੁੜ ਕੇ ਸਾਡੇ ਮੁੰਡੇ ਨੇ ਵੀ ਵਿਗੜ ਜਾਣਾ। ਇਸ ਕਰਕੇ ਕਦੀ ਨਾ ਕਹੋ, ਜੇ ਕਿਸੇ ਦਾ ਨਿਆਣਾ ਗਲਤੀ ਕਰਦਾ ਨਾ, ਕਹੋ ਨਿਆਣਪੁਣੇ 'ਚ ਕਰ ਲਈ ਆ। ਮੈਂ ਵੀ ਉਦੋਂ ਆਹਨੀ ਹੁੰਦੀ ਹਾਂ, ਕਿੱਦਾਂ ਨਹੀਂ ਭਲਾ ਨਿਆਣੇ ਮੰਨਦੇ ਜੇ ਮਾਂ ਪਿਓ ਕਵੇ ਤੇ।
ਮੇਰੀ ਗੱਲ ਸੁਣ, ਜਦੋਂ ਕਿਸੇ ਦੇ ਘਰ ਹੁੰਦੀ ਆ ਨਾ, ਉਦੋਂ ਬੜੀਆਂ ਮੱਤਾਂ ਦੇ ਲਈਦੀਆਂ। ਜਦੋਂ ਪੈਂਦੀ ਨਾ ਆਪਣੇ ਤੇ, ਫੇਰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਆ। ਹੁਣ ਪਈ ਆ ਨਾ ਸਾਡੇ ਤੇ, ਸਾਨੂੰ ਪਤਾ ਲੱਗਣ ਡਿਆ ਵਾ। ਠੀਕ ਆ ਨਾ? ਬਾਕੀ ਤੂੰ ਫਿਕਰ ਨਾ ਕਰ, ਵੇਖ ਲੈ ਘੜੀ ਪਲ, ਨਾ ਹੋਊ ਤੇ ਚੁੱਪ ਕਰਕੇ ਜਾਈਂ ਤੇ ਉਹਨੂੰ ਕਹੀਂ ਵੀ ਚੱਲ ਕਰਾ ਦੇ ਰਿਸ਼ਤਾ, ਕਰ ਲੈ ਕੰਮ ਕਾਰ ਆਪਣਾ।
ਚਲੋ ਠੀਕ ਆ ਫਿਰ, ਕੀ ਕਰਾਂ, ਕਰਨਾ ਹੀ ਪੈਣਾ ਵਾ ਕਿ।